ਤੇ ਆਪਾਂ ਵੀ ਰਹਿੰਦੀ ਜ਼ਿੰਦਗੀ ਕੌਮ ਦੇ ਲੇਖੇ ਲਾਈਏ, ਸਰਬੱਤ ਦਾ ਭਲਾ, ਗੁਰੂ ਨਾਨਕ ਦੇ ਮਿਸ਼ਨ ਤੇ ਚੱਲੀਏ, ਜਿਹਦੇ ਨਾਲ ਆਪਣਾ ਲੋਕ ਸੁਖੀ, ਪਰਲੋਕ ਸੁਹੇਲਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੁਰਸੰਗਤ ਨੂੰ ਬੇਨਤੀ ਹੈ ਕਿ ਜੋ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਸ਼੍ਰੀ ਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਰਗ ਵਾਲਿਆਂ ਵੱਲੋਂ ਇੱਕੀ ਜਨਵਰੀ ਤੋਂ ਲੈ ਕੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੀਹ ਜਨਵਰੀ ਦੋ ਹਜ਼ਾਰ ਪੱਚੀ ਤੱਕ ਰੇਲ ਗੱਡੀ ਰਾਹੀਂ ਲਿਜਾਈ ਜਾ ਰਹੀ ਹੈ ਸੰਗਤ ਹਰ ਇੱਕ ਸਾਲ ਦੀ ਤਰ੍ਹਾਂ। ਉਸ ਦੇ ਸੰਬੰਧ ਵਿੱਚ ਜਿਹੜੀਆਂ ਸਲੀਪਰ ਕਲਾਸ ਦੀਆਂ ਟਿਕਟਾਂ ਨੇ ਉਹ ਬੁੱਕ ਹੋ ਚੁੱਕੀਆਂ ਨੇ, ਏ ਸੀ ਦੀਆਂ ਟਿਕਟਾਂ ਸਾਡੇ ਕੋਲ ਹੈਗੀਆਂ ਨੇ। ਜਿਨ੍ਹਾਂ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਨਾਲ ਯਾਤਰਾ 'ਤੇ ਜਾਣਾ ਹੋਵੇ ਉਹ ਦਫ਼ਤਰ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਸੰਪਰਕ ਕਰ ਸਕਦੀਆਂ ਨੇ। ਦੂਜੀ ਲੜੀ ਤਹਿਤ ਜੋ ਗੁਰੂ ਨਾਨਕ ਚੈਰੀਟੇਬਲ ਹੌਸਪੀਟਲ ਚੱਲ ਰਿਹਾ ਸੰਤ ਮਹਾਰਾਜ ਦੀ ਕਿਰਪਾ ਦੁਆਰਾ, ਉਹ ਪਿੰਡਾਂ ਪਿੰਡਾਂ ਵਿੱਚ ਪਹਿਲਾਂ ਵੀ ਕੈਂਪ ਲੱਗਦੇ ਰਹੇ ਨੇ। ਉਸ ਲੜੀ ਦੇ ਤਹਿਤ ਪਿੰਡ ਨੌ ਲੜੀ ਅਤੇ ਰਤਨਹੇੜੀ ਵਿਖੇ ਐਤਵਾਰ ਨੂੰ ਅਤੇ ਇੱਕ ਹੋਰ ਦਿਨ ਡਾਕਟਰ ਸਾਹਿਬ ਨੂੰ ਪਤਾ ਹੈ ਉਹ ਕਰਿਆ ਹੋਇਆ ਕੈਂਪ ਲੱਗਣੇ ਨੇ। ਨਗਰ ਪੰਚਾਇਤਾਂ ਦਾ, ਸਰਪੰਚ ਸਾਹਿਬਾਨ ਦਾ ਬੜਾ ਧੰਨਵਾਦ ਹੈ ਜਿਹੜਾ ਸਾਨੂੰ ਸਹਿਯੋਗ ਦਿੰਦੇ ਹਨ। ਆਪਾਂ ਸਾਰੀਆਂ ਸੰਗਤਾਂ ਤੋਂ ਆਸ ਕਰਦੇ ਹਾਂ ਕਿ ਜਿੰਨਾ ਵੀ ਪ੍ਰੋਗਰਾਮ ਸੰਤ ਜੀ ਮਹਾਰਾਜ ਚਲਾ ਰਹੇ ਹਨ ਉਹ ਸਭ ਸੰਗਤਾਂ ਦੀ ਭਲਾਈ ਖਾਤਰ ਚੱਲ ਰਿਹਾ ਹੈ। ਚਾਹੇ ਉਹ ਅਕੈਡਮੀ ਚੱਲ ਰਹੀ ਹੈ, ਸੰਗੀਤ ਅਕੈਡਮੀ ਚੱਲ ਰਹੀ ਹੈ, ਚਾਹੇ ਹੌਸਪੀਟਲ ਚੱਲ ਰਿਹਾ ਹੈ, ਚਾਹੇ ਪਾਲਕੀ ਸਾਹਿਬ ਵਾਲੀ ਬੱਸ ਹੈ, ਚਾਹੇ ਐਂਬੂਲੈਂਸ ਹੈ ਵੀਹ ਪਿੰਡਾਂ ਵਾਸਤੇ ਫਰੀ, ਉਹ ਸਾਰੇ ਪਰਉਪਕਾਰੀ ਕਾਰਜ ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਵੱਲੋਂ ਚਲਾਏ ਜਾ ਰਹੇ ਹਨ। ਸੋ ਸੰਗਤਾਂ ਲਾਹਾ ਲੈ ਸਕਦੀਆਂ ਨੇ। ਜਦੋਂ ਵੀ ਇੱਥੇ ਹੌਸਪੀਟਲ 'ਚ ਵਧੀਆ ਵਧੀਆ ਸਾਡੇ ਕੋਲ ਡਾਕਟਰ ਆਉਂਦੇ ਨੇ ਔਰ ਹਰ ਇੱਕ ਬਿਮਾਰੀ ਦਾ ਇਲਾਜ, ਟੈਸਟ ਬੜੇ ਸਸਤੇ ਰੇਟਾਂ 'ਤੇ ਕੀਤੇ ਜਾਂਦੇ ਹਨ। ਤਕਰੀਬਨ ਮੈਨੂੰ ਲੱਗਦਾ ਇਹ ਡਾਕਟਰ ਦੀ ਫੀਸ ਵੀ ਜਿਹੜੀ ਤੀਹ ਰੁਪਈਏ ਹੀ ਰੱਖੀ ਹੋਈ ਆ ਬਾਬਾ ਜੀ ਵੱਲੋਂ ਚੈੱਕਅਪ ਕਰਨ ਦੀ। ਸੋ ਸਾਰੀਆਂ ਸੰਗਤਾਂ ਲਾਹਾ ਲੈ ਸਕਦੀਆਂ ਹਨ। ਬੱਚਿਆਂ ਨੂੰ ਗੁਰਬਾਣੀ ਸੰਥਿਆ, ਗ੍ਰੰਥੀ ਸਿੰਘਾਂ ਦਾ ਵੀ ਬੜਾ ਬਾਬਾ ਜੀ ਵੱਲੋਂ ਉੱਦਮ ਉਪਰਾਲਾ ਕੀਤਾ ਜਾਂਦਾ ਹੈ। ਸਾਰੇ ਲਾਹਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨ ਵਾਸਤੇ ਕੰਟੈਕਟ ਕਰਨ ਲਈ ਜਾਂ ਤਾਂ ਸੰਤ ਜੀ ਮਹਾਰਾਜ ਦਾ ਨੰਬਰ ਬਾਨਵੇਂ ਇੱਕ ਸੌ ਸੱਠ ਬਾਨਵੇਂ ਤਿੰਨ ਸੌ ਤੇਤੀ 'ਤੇ ਸੰਪਰਕ ਕਰ ਸਕਦੇ ਹੋ, ਜੇ ਮੇਰੇ ਨੰਬਰ 'ਤੇ ਬਾਨਵੇਂ ਇੱਕ ਸੌ ਉਣਾਸੀ ਤੇਰ੍ਹਾਂ ਨੌ ਸੌ ਚੁਹੱਤਰ ਉਹਦੇ 'ਤੇ ਸੰਪਰਕ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਲਾਭ ਸਿੰਘ ਜੀ ਬਾਨਵੇਂ ਇੱਕ ਸੌ ਪਝੱਤਰ ਬਾਨਵੇਂ ਛੇ ਸੌ ਅਠਾਹਠ, ਇਹਨਾਂ ਤਿੰਨਾਂ ਨੰਬਰਾਂ ਤੋਂ ਕਿਸੇ ਵੀ ਨੰਬਰ ਦੇ ਉੱਤੇ ਆਪ ਜੀ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜੋ ਪਿੰਡਾਂ ਦੇ ਵਿੱਚ ਲੋੜਵੰਦ ਲੋਕਾਂ ਦੀ ਸੇਵਾ, ਜਿਸ ਤਰ੍ਹਾਂ ਗੋਡੇ ਦਰਦ ਜਾਂ ਜੋੜਾਂ ਦੇ ਦਰਦ ਸੰਬੰਧੀ ਗੁਰਦੁਆਰਾ ਰਾੜਾ ਸਾਹਿਬ ਤੋਂ ਸੇਵਾ ਕਰਨ ਦੇ ਲਈ ਟੀਮ ਪਿੰਡਾਂ ਦੇ ਵਿੱਚ ਜਾਏਗੀ, ਅਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਆਏ ਬਹੁਤ ਵੱਡਾ ਪਰਉਪਕਾਰ ਆ। ਅੱਜ ਲੋਕ ਗਰੀਬ ਹਨ, ਉਹਨਾਂ ਨੂੰ ਕੋਈ ਸਾਧਨ ਨਹੀਂ ਹੈ, ਤਕਲੀਫਾਂ ਬੜੀਆਂ ਨੇ। ਜੇ ਇਹ ਸੇਵਾ ਕੀਤੀ ਜਾਵੇ, ਇਹ ਭਾਈ ਕਨ੍ਹਈਏ ਦੀ ਪ੍ਰਥਾ ਹੈ, ਉਹਨਾਂ ਨੇ ਸਾਨੂੰ ਸਿਖਾਇਆ ਵੀ ਹਰ ਲੋੜਵੰਦ ਦੀ ਹਰ ਤਰ੍ਹਾਂ ਦੀ ਸੇਵਾ, ਉਹਦੀ ਦਵਾਈ ਕਰਕੇ, ਉਹਦੀ ਮਾਲਿਸ਼ ਜਾਂ ਉਹਦੀ ਜਿਵੇਂ ਵੀ ਉਹਨੂੰ ਲੋੜ ਹੈ, ਉਹਦੀ ਆਪਾਂ ਸੇਵਾ ਕਰਾਂਗੇ, ਇਹ 'ਚ ਮਹਾਰਾਜ ਦੀਆਂ ਖੁਸ਼ੀਆਂ ਮਿਲਣਗੀਆਂ। ਸੰਗਤਾਂ ਨੂੰ ਵੀ ਚਾਹੀਦਾ ਭਾਈ ਲੋੜਵੰਦ ਆਓ, ਇਹ ਸਮੇਂ ਤੋਂ ਲਾਹਾ ਲਓ, ਕਿਉਂਕਿ ਜਥੇਦਾਰ ਮਹਾਰਾਜ ਜੀ ਉਹਨਾਂ ਦੀ ਕਿਰਪਾ ਜਿਨ੍ਹਾਂ ਨੇ ਇਹ ਅਸਥਾਨ, ਇਹ ਜਗ੍ਹਾ ਨੂੰ ਭਾਗ ਲਾਏ, ਜਰਗ ਸਾਹਿਬ ਗੁਰਦੁਆਰਾ ਰਾੜਾ ਸਾਹਿਬ ਜਰਗ, ਅਤੇ ਉਹ ਸੰਗਤਾਂ ਸਾਰੀਆਂ ਜਿਹੜੀਆਂ ਵੀ ਮੈਂ ਬੇਨਤੀ ਕਰਦਾ, ਜਿਹੜੀਆਂ ਵੀ ਸੁਣਦੀਆਂ ਹਨ, ਭਾਈ ਇਸ ਸਮੇਂ ਤੋਂ ਲਾਹਾ ਲਓ ਅਤੇ ਆਪਣਾ ਕੋਈ ਵੀ ਦੁੱਖ ਸੁੱਖ ਸਰੀਰ ਨੂੰ ਹੈ, ਉਹਦੇ ਵਾਸਤੇ ਹਰ ਤਰ੍ਹਾਂ ਦੀ ਤੁਹਾਡੀ ਸੇਵਾ ਕੀਤੀ ਜਾਵੇਗੀ।
ਕੈਂਪ ਜੋ ਅਸੀਂ ਹੁਣ ਸ਼ਹੀਦੀ ਸਭਾ ਦੇ ਸੰਬੰਧ ਵਿੱਚ ਸੇਵਾ ਕਰਨੀ ਸ਼ੁਰੂ ਕਰਨ ਜਾ ਰਹੇ ਹਾਂ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਤੋਂ, ਗੁਰੂ ਨਾਨਕ ਹਸਪਤਾਲ ਤੋਂ, ਉਹ ਸਰਪੰਚ ਜੀ ਇਸ ਦੀ ਸੇਵਾ ਸ਼ੁਰੂਆਤ ਕਰਨਾ ਹੈ, ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਸਰਪੰਚ?
ਜੋ ਸਰਪੰਚ ਹਨ, ਅਤੇ ਇਹ ਦੇਖੋ ਜੀ, ਜਿਹਨੂੰ ਮਹਾਰਾਜ ਮਾਣ ਦਿੰਦਾ, ਕੋਈ ਅਹੁਦਾ ਦਿੰਦਾ, ਕੋਈ ਸਰਪੰਚ ਬਣਦਾ, ਕੋਈ ਪੰਚ ਬਣਦਾ, ਇਹ ਇੱਕ ਆਪਾਂ ਇਹ ਲੈ ਕੇ ਚੱਲੋ ਵੀ ਆਪਾਂ ਮਨੁੱਖਤਾ ਦੀ ਸੇਵਾ ਕਰਨੀ ਹੈ। ਜੇ ਤੁਹਾਨੂੰ ਮਾਣ ਮਿਲਿਆ ਪਿੰਡ ਵਾਲਿਆਂ ਵੱਲੋਂ, ਅਤੇ ਤਨ ਮਨ ਧਨ ਕਰਕੇ ਉਹਨਾਂ ਦੀ ਸੇਵਾ ਕਰਕੇ, ਨਾਲੇ ਤਾਂ ਲੋਕਾਂ ਦਾ ਭਲਾ, ਨਾਲੇ ਆਪਣਾ ਭਲਾ, ਸਰਬੱਤ ਦਾ ਭਲਾ ਜੋ ਮਿਸ਼ਨ ਹੈ ਸਾਡਾ। ਇਹਦੇ ਨਾਲ ਮਤਲਬ ਬੀਬੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉੱਦਮ ਕਰਕੇ ਇਹੋ ਜਿਹੇ ਪਰਉਪਕਾਰ ਦੇ ਕਾਰਜ ਕਰਦੇ ਹਨ।
ਸ਼ਹੀਦੀ ਸਭਾ ਦੇ ਜਿਹੜੇ ਸ਼ਹੀਦ ਨੇ ਅਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੋਨੋਂ ਸਾਹਿਬਜ਼ਾਦੇ, ਵੱਡੇ ਸਾਕੇ ਛੋਟੀਆਂ ਜਿੰਦਾਂ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਲੱਖਾਂ ਸੰਗਤਾਂ ਹਰ ਸਾਲ ਸ਼ਹੀਦੀ ਜੋੜ ਮੇਲੇ 'ਤੇ ਨਤਮਸਤਕ ਹੁੰਦੀਆਂ ਹਨ। ਹਰ ਤਰ੍ਹਾਂ ਦੀ ਉੱਥੇ ਸੇਵਾ, ਪ੍ਰੇਮੀ ਜਨ ਗੁਰੂ ਨਾਨਕ ਨਾਮ ਲੇਵਾ, ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ ਕਰਦਾ ਹੈ। ਇਸ ਤਰ੍ਹਾਂ ਇਹ ਸੰਸਥਾ ਵੀ ਜਰਗ ਸਾਹਿਬ ਔਰ ਸਾਰੇ ਜਿੰਨੇ ਵੀ ਮਹਾਂਪੁਰਸ਼, ਉਹਨਾਂ ਦੀ ਕਿਰਪਾ ਦਾ ਸਦਕਾ ਇਹ ਸੇਵਾ ਔਰ ਯਾਦਾਂ ਸ਼ਹੀਦਾਂ ਦੀਆਂ ਮਨਾ ਰਹੇ ਹਾਂ ਅਤੇ ਉਹਨਾਂ ਨੂੰ ਸਮਰਪਿਤ ਹਾਂ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਅਤੇ ਵੱਡੇ ਸਾਕੇ ਕੀਤੇ, ਉਹਨਾਂ ਨੂੰ ਹਮੇਸ਼ਾ ਯਾਦ ਕਰੀਏ, ਕਦੇ ਵੀ ਉਹਨਾਂ ਦੇ ਕੀਤੇ ਪਰਉਪਕਾਰਾਂ ਨੂੰ ਭੁਲਾਉਣਾ ਨਹੀਂ। ਗੁਰੂ ਮਹਾਰਾਜ ਆਪਣਾ ਜੀਵਨ ਵੀ ਜਿਸ ਤਰ੍ਹਾਂ ਉਹਨਾਂ ਨੇ ਸਮਰਪਣ ਕੀਤਾ ਕੌਮ ਦੀ ਖਾਤਰ ਆਪਣੇ ਆਪ ਨੂੰ, ਅਤੇ ਆਪਾਂ ਵੀ ਰਹਿੰਦੀ ਜ਼ਿੰਦਗੀ ਕੌਮ ਦੇ ਲੇਖੇ ਲਾਈਏ, ਸਰਬੱਤ ਦਾ ਭਲਾ ਗੁਰੂ ਨਾਨਕ ਦੇ ਮਿਸ਼ਨ 'ਤੇ ਚੱਲੀਏ, ਜਿਹਦੇ ਨਾਲ ਆਪਣਾ ਲੋਕ ਸੁਖੀ ਪਰਲੋਕ ਸੁਹੇਲਾ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।